Hello hello, mic check, hello hello hello, mic check. ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਾਂ ਜੀ GAGAN FIRDAUSI, ਸਾਰਿਆਂ ਦਾ ਸਵਾਗਤ ਕਰਦਾ ਹਾਂ, ਜੀ ਆਇਆਂ ਨੂੰ ਆਖਦਾ ਹਾਂ ਅੱਜ ਦੇ ਸੈਸ਼ਨ ਦੇ ਵਿੱਚ। ਅੱਜ ਦਾ ਇਹ ਜਿਹੜਾ ਸੈਸ਼ਨ ਹੈ ਸਾਡਾ ਇਸ ਬਾਬਤ ਹੋਵੇਗਾ ਕਿ ਅਸੀਂ U G C NET ਦਾ ਜਿਹੜਾ ਐਗਜ਼ਾਮ ਹੋਇਆ ਹੈ ਜੀ ਅਠਾਈ ਅਗਸਤ ਨੂੰ, ਉਹਦਾ ਅਸੀਂ ਐਨਾਲਿਸਿਸ ਕਰਾਂਗੇ ਕਿ ਕਿਵੇਂ ਦਾ ਜਿਹੜਾ ਐਗਜ਼ਾਮ ਹੋਇਆ। ਤੁਸੀਂ ਸਾਰੇ ਵਿਦਿਆਰਥੀ ਜ਼ਰੂਰ ਦੱਸਿਓ ਕਿ ਐਗਜ਼ਾਮ ਤੁਹਾਡਾ ਕਿਵੇਂ ਦਾ ਹੋਇਆ, ਤਾਂ ਜੋ ਅਸੀਂ ਕੱਟ ਆਫ ਦਾ ਜਿਹੜਾ ਅੰਦਾਜ਼ਾ ਲਾ ਸਕੀਏ। ਹੁਣ ਤੱਕ ਜਿਹੜੇ ਮੈਨੂੰ ਰਿਵਿਊ ਆ ਰਹੇ ਨੇ, ਉਹਨਾਂ ਦੇ ਅਕੋਰਡਿੰਗ ਜੇ ਅਸੀਂ ਗੱਲ ਕਰੀਏ, ਫਸਟ ਪੇਪਰ ਦਾ ਜਿਹੜਾ ਲੈਵਲ ਸੀਗਾ ਮੋਡਰੇਟ ਰੱਖਿਆ ਗਿਆ, ਬਟ ਉਹਦੇ ਵਿੱਚੋਂ ਡੀਆਈ ਕਈਆਂ ਦੀ ਸੋਲਵ ਨਹੀਂ ਹੋਈ, ਔਰ ਅਗਰ ਜਿਨ੍ਹਾਂ ਦੀ ਹੋਈ ਤਾਂ ਉਹਨਾਂ ਨੂੰ ਥੋੜ੍ਹੇ ਟੈਕਨੀਕਲ ਇਸ਼ੂਜ਼ ਆ ਗਏ ਕਿ ਵੀਹ ਮਿੰਟ ਜਿਹੜੇ ਪਲੱਸ ਉਹਨਾਂ ਨੂੰ ਲੱਗ ਗਏ ਸੋਲਵ ਕਰਨ ਦੇ ਲਈ। ਕਮਿਊਨੀਕੇਸ਼ਨ ਦੇ ਵਿੱਚੋਂ ਪ੍ਰੈਕਟੀਕਲ ਕੁਐਸਚਨ ਸੀਗੇ। ਹਾਇਰ ਐਜੂਕੇਸ਼ਨ ਦੇ ਵਿੱਚ ਸਾਨੂੰ ਇੱਕ ਕੁਐਸਚਨ ਦੇਖਣ ਨੂੰ ਮਿਲਦਾ। ਰੇਸ਼ੋ ਪ੍ਰਪੋਰਸ਼ਨ ਦੇ ਵਿੱਚੋਂ ਵੀ ਸਾਨੂੰ ਸਵਾਲ ਜਿਹੜੇ ਦੇਖਣ ਨੂੰ ਮਿਲਦੇ ਨੇ। ਬੱਚਿਆਂ ਦੇ ਅਕੋਰਡਿੰਗ ਜਿਹੜਾ ਕੰਪਿਊਟਰ ਹੈ, ਕੰਪਿਊਟਰ ਦੇ ਵਿੱਚੋਂ ਸਵਾਲ ਪ੍ਰੈਕਟੀਕਲ ਨੇ, ਥੋੜੇ ਟਫ ਨੇ, ਤੇ ਜਿਹੜਾ ਰੀਜ਼ਨਿੰਗ ਦੇ ਸਵਾਲ ਨੇ ਉਹ ਜ਼ਿਆਦਾ ਟਫ ਐਰਕੀ ਸਾਨੂੰ ਦੇਖਣ ਨੂੰ ਮਿਲੇ ਨੇ, ਰੀਜ਼ਨਿੰਗ ਦੀ ਜੇ ਅਸੀਂ ਗੱਲ ਕਰੀਏ ਤੇ। ਇਸ ਤੋਂ ਇਲਾਵਾ ਰੋਸ਼ਨ ਰੇਸ਼ੋ ਪ੍ਰੋਫੈਸ਼ਨ ਪ੍ਰੋਫੈਸ਼ਨ ਜਿਹੜਾ ਪ੍ਰਪੋਰਸ਼ਨ ਸੀਗਾ, ਉਹਦੇ ਚ ਸਵਾਲ ਵੀ ਜਿਹੜੇ ਆ ਔਖੇ ਦੇਖਣ ਨੂੰ ਮਿਲੇ ਆ। ਤਾਂ ਤੁਸੀਂ ਆਪਣਾ ਪਲੀਜ਼ ਵਿਊ ਦੱਸੋ ਨਾਲ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਕਿ ਕੀ ਵਿਊ ਆ ਤੁਹਾਡਾ, ਕਮੈਂਟ ਸੈਕਸ਼ਨ ਦੇ ਵਿੱਚ ਇੱਕ ਵਾਰੀ ਦੱਸੋ ਜਿੰਨੇ ਜਿੰਨੇ ਵਿਦਿਆਰਥੀ ਜੁੜ ਰਿਹਾ ਤਾਂ ਸ਼ੇਅਰ ਕਰ ਦਿਓ ਸੈਸ਼ਨ ਨੂੰ, ਤਾਂ ਜੋ ਮੈਕਸਿਮਮ ਵਿਦਿਆਰਥੀਆਂ ਦੇ ਜਿਹੜੇ ਵਿਊ ਆ ਮੈਨੂੰ ਪਤਾ ਲੱਗ ਸਕਣ। ਇਸ ਤੋਂ ਇਲਾਵਾ ਜੇ ਅਸੀਂ ਪੰਜਾਬੀ ਦੀ ਜੇ ਗੱਲ ਕਰੀਏ ਤਾਂ ਮੈਕਸਿਮਮ ਸਵਾਲ ਜਿਹੜੇ ਆ ਡਾਇਰੈਕਟ ਸਾਨੂੰ ਦੇਖਣ ਨੂੰ ਮਿਲੇ ਆ। ਐਜ਼ ਐਕਸਪੈਕਟਡ ਜੇ ਅਸੀਂ ਗੱਲ ਕਰੀਏ ਤਾਂ ਵੀਹ ਕੁਐਸਚਨ ਮੈਂ ਆਪਣੇ ਸਟੂਡੈਂਟਸ ਨੂੰ ਕਿਹਾ ਸੀ ਕਿ ਬਿਯੋਂਡ ਦਾ ਐਕਸਪੈਕਟੇਸ਼ਨਸ ਹੋਣਗੇ, ਜ਼ਿਆਦਾ ਹੋ ਸਕਦੇ ਨੇ। ਠੀਕ ਹੈ ਜੀ। ਡਾਇਰੈਕਟ ਕੁਐਸਚਨ ਜਿਹੜੇ ਦੇਖਣ ਨੂੰ ਮਿਲੇ ਸੂਫੀ ਕਾਵ, ਗੁਰਮਤਿ ਕਾਵ, ਕਿੱਸਾ ਕਾਵ ਤੇ ਵੀਰ ਸਾਹਿਤ ਦੇ ਵਿੱਚੋਂ। ਸੂਫੀ ਕਾਵ ਦੇ ਵਿੱਚੋਂ ਜੇ ਆਪਾਂ ਦੇਖ ਲਈਏ ਕਿ ਸੰਪਰਦਾਇ ਦੇ ਵਿੱਚੋਂ ਸਾਨੂੰ ਦੇਖਣ ਨੂੰ ਮਿਲੇ ਨੇ, ਠੀਕ ਹੈ ਜੀ, ਔਰ ਰਚਨਾਵਾਂ ਦੇ ਵਿੱਚੋਂ ਦੇਖਣ ਨੂੰ ਮਿਲਿਆ। ਕਾਲਕ੍ਰਮ ਜਿਹੜਾ ਹੈ ਸਾਨੂੰ ਦੇਖਣ ਨੂੰ ਮਿਲ ਰਿਹਾ, ਜਿਹੜਾ ਨਵਾਂ ਟ੍ਰੈਂਡ ਚੱਲ ਰਿਹਾ ਹੈ, ਠੀਕ ਹੈ ਜੀ। ਗੁਰਮਤਿ ਦੇ ਵਿੱਚੋਂ ਜੇ ਅਸੀਂ ਗੱਲ ਕਰੀਏ ਤਾਂ ਗੁਰਮਤਿ ਦੇ ਵਿੱਚੋਂ ਬਾਣੀਆਂ ਨੂੰ ਲੈ ਕੇ ਸਵਾਲ ਆਇਆ ਹੈ, ਵਾਰਾਂ ਨੂੰ ਲੈ ਕੇ ਸਵਾਲ ਆਇਆ ਹੈ। ਕਿੱਸਾ ਦੇ ਵਿੱਚੋਂ ਫਿਰ ਕਾਲਕ੍ਰਮ ਆਇਆ ਹੈ, ਠੀਕ ਹੈ ਜੀ। ਵਾਰ ਸਾਹਿਤ ਦੇ ਵਿੱਚੋਂ ਸਾਨੂੰ ਵਾਰਾਂ ਪੁੱਛੀਆਂ ਗਈਆਂ ਨੇ ਗੁਰੂ ਨਾਨਕ ਸਾਹਿਬ ਦੀਆਂ। ਤਾਂ ਇਹ ਬੇਸਿਕ ਕੁਐਸਚਨ ਸੀਗੇ ਜਿਹੜੇ ਇਹਨਾਂ ਯੂਨਿਟਸ ਦੀ ਅਸੀਂ ਜੇ ਗੱਲ ਕਰੀਏ ਤਾਂ ਇਹਨਾਂ ਚੋਂ ਐਜ਼ ਯੂਜ਼ੁਅਲ ਬਹੁਤ ਸੋਹਣੇ ਜਿਹੜੇ ਸਵਾਲ ਜਿਹੜੀ ਹੈ ਫਾਰਮੇਸ਼ਨ ਦੇਖਣ ਨੂੰ ਮਿਲੀ ਹੈ। ਵਾਰਤਕ ਦੀ ਗੱਲ ਕਰੀਏ ਤਾਂ ਸਫਰਨਾਮੇ ਦੇ ਵਿੱਚੋਂ ਸਾਨੂੰ ਮਿਲਾਨ ਜਿਹੜੇ ਆ, ਮਿਲਾਨ ਚਿੰਨ੍ਹ ਦੇਖਣ ਨੂੰ ਮਿਲਿਆ ਕਿ ਇਹਨੂੰ ਮਿਲਾਓ ਇਹਦੇ ਨਾਲ। ਕਾਲਕ੍ਰਮ ਦੇ ਨਾਲ ਰਿਲੇਟਡ ਬੁੱਕਸ ਜ਼ਿਆਦਾ ਪੁੱਛੀਆਂ ਗਈਆਂ ਨੇ। ਈਵਨ ਕਿ ਬੱਚਿਆਂ ਦਾ ਕਹਿਣਾ ਹੈ ਕਿ ਸੁਰਜੀਤ ਪਾਤਰ ਦੀ ਜਿਹੜੀ ਕਿਤਾਬ ਹੈ, ਸੰਪਾਦਿਤ ਕਿਤਾਬ ਕਿਹੜੀ ਹੈ, ਇਹ ਸਵਾਲ ਵੀ ਸਾਨੂੰ ਦੇਖਣ ਨੂੰ ਮਿਲਿਆ ਹੈ। ਉਸ ਤੋਂ ਇਲਾਵਾ ਭਾਸ਼ਾ ਦੇ ਵਿੱਚੋਂ ਬੇਸਿਕ ਵਿਆਕਰਨ ਜਿਹੜੀ ਹੈ ਉਹ ਇਸ ਵਾਰੀ ਪਹਿਲੀ ਵਾਰੀ ਇੰਨੀ ਜ਼ਿਆਦਾ ਜਿਹੜੀ ਟੱਚ ਕੀਤੀ ਗਈ ਹੈ, ਵਿਆਕਰਨ ਦੀ ਅਸੀਂ ਗੱਲ ਕਰ ਰਹੇ ਹਾਂ, ਠੀਕ ਹੈ ਜੀ। ਤਾਂ ਵਿਆਕਰਨ ਬਾਰੇ ਜੇ ਅਸੀਂ ਕਰੀਏ, ਤਾਂ ਕਿਰਿਆ ਦੇ ਵਿੱਚੋਂ ਸਵਾਲ ਦੇਖਣ ਨੂੰ ਮਿਲਿਆ ਹੈ ਜੀ ਕਾਰਦੰਤਕ ਜਿਹੜਾ ਹੈ, ਉਹ ਸਵਾਲ ਜਿਹੜਾ ਉਹਦਾ ਇਹੀ ਆਪਸ਼ਨ ਹੀ ਆਉਣਾ ਸੀਗਾ। ਠੀਕ ਹੈ ਜੀ, ਭਾਵਾਰਥਕ, ਕਾਰਦੰਤਕ। ਕਿਤਾਬਾਂ ਦੇ ਵਿੱਚੋਂ ਸਵਾਲ ਆਇਆ ਹੈ। ਸੱਭਿਆਚਾਰ ਦੇ ਵਿੱਚੋਂ ਡਾਇਰੈਕਟਲੀ ਕੁਐਸਚਨ ਨਹੀਂ ਆਏ, ਗਹਿਣੇ ਗੱਟਿਆਂ ਨੂੰ ਛੱਡ ਕੇ ਬਾਕੀ ਬੁੱਕਸ ਦੇ ਵਿੱਚੋਂ ਸਵਾਲ ਪੁੱਛਿਆ ਗਿਆ ਹੈ ਔਰ ਬੁੱਕਸ ਐਂਡ ਆਥਰ ਤੇ ਇਸ ਵਾਰੀ ਮੈਨੂੰ ਲੱਗਦਾ ਜ਼ਿਆਦਾ ਇਹਨਾਂ ਨੇ ਫੋਕਸ ਕੀਤਾ ਹੈ। ਤਾਂ ਓਵਰਆਲ ਜੇ ਅਸੀਂ ਦੇਖੀਏ, ਸੰਕਲਪ ਦੇ ਸਾਨੂੰ ਵੀਹ ਕੁਐਸਚਨ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਬੁੱਕਸ ਬਾਰੇ ਪੁੱਛਿਆ ਗਿਆ ਹੈ ਕਿ ਆਹ ਕਿਤਾਬ ਕਿਹਦੀ ਹੈ ਜਾਂ ਇਸ ਕਿਤਾਬ ਦੇ ਵਿੱਚ ਕੀ ਹੈ। ਫੋਰ ਐਗਜ਼ਾਮਪਲ ਦੇ ਵਿੱਚ ਜਸਵਿੰਦਰ ਸਿੰਘ ਦੀ ਜਾਂ ਫਿਰ ਅੱਜ ਅਸੀਂ ਅਸੀਂ ਗੱਲ ਕਰਦੇ ਹਾਂ ਬਾਣੀ ਸੰਸਾਰ, ਮਹਿੰਦਰ ਕੌਰ ਦੀ ਗੱਲ ਕਰਦੇ ਹਾਂ, ਤਾਂ ਜਿਨ੍ਹਾਂ ਨੇ ਥੋੜਾ ਬਹੁਤਾ ਵਿਸ਼ੇ ਵਸਤੂ ਪੜ੍ਹੇ ਹੋਣਗੇ, ਉਹ ਆਰਾਮ ਨਾਲ ਕਰ ਦੇਣਗੇ। ਆਧੁਨਿਕ ਪੰਜਾਬੀ ਕਵਿਤਾ ਦੀ ਗੱਲ ਕਰੀਏ, ਜਸਵੰਤ ਸਿੰਘ ਨੇਕੀ ਦਾ ਜਿਹੜਾ ਵਿਸ਼ਾ ਵਸਤੂ ਸੀ, ਉਹ ਪੁੱਛਿਆ ਗਿਆ ਹੈ। ਠੀਕ ਹੈ ਜੀ। ਤਾਂ ਇਵੇਂ ਦਾ ਓਵਰਆਲ ਸਾਨੂੰ ਪੇਪਰ ਦੇਖਣ ਨੂੰ ਮਿਲਦਾ ਹੈ। ਤਾਂ ਤੁਹਾਡੇ ਕੀ ਰਿਵਿਊਜ਼ ਨੇ ਪੇਪਰ ਦੇ ਰਿਗਾਰਡਿੰਗ, ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਠੀਕ ਹੈ ਜੀ। ਪਾਕਿਸਤਾਨੀ ਸਾਹਿਤਕਾਰ ਦੇ ਨਾਲ ਸਵਾਲ ਫਖਰ ਜ਼ਮਾਨ ਦੇ ਨਾਲ ਰਿਲੇਟਡ ਆਇਆ ਹੈ। ਠੀਕ ਹੈ ਜੀ। ਸੰਤ ਸਿੰਘ ਸੇਖੋਂ ਦੇ ਨਾਲ ਰਿਲੇਟਡ ਸਵਾਲ ਸਾਨੂੰ ਦੇਖਣ ਨੂੰ ਮਿਲਿਆ ਹੈ। ਠੀਕ ਹੈ ਜੀ। ਔਰ ਸੰਕਲਪ ਜਿਹੜਾ ਹੈ, ਕਈ ਸਵਾਲ ਤਾਂ ਜਿਨ੍ਹਾਂ ਦੇ ਵਿੱਚ ਸੰਕਲਪ ਪੁੱਛੇ ਗਏ ਨੇ, ਬੜੇ ਹੀ ਡੀਪਲੀ ਸਵਾਲ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਤਾਂ ਇਹ ਜਿਹੜਾ ਮੈਨੂੰ ਲੱਗਦਾ ਕਿ ਇਸ ਵਾਰੀ ਜਿਹੜਾ ਟ੍ਰੈਂਡ ਚਲਾਇਆ ਹੈ ਕਿ ਇਤਿਹਾਸਿਕ ਕਾਲਕ੍ਰਮ ਸਾਰਿਆਂ 'ਚ, ਇਤਿਹਾਸਿਕ ਕਾਲਕ੍ਰਮ ਔਰ ਖੋਜ ਦੇ ਵਿੱਚੋਂ ਸਵਾਲ ਜਿਹੜੇ ਆ ਬੜੇ ਹੀ ਬਾਕਮਾਲ ਤੇ ਈਜ਼ੀ ਆਏ ਸੀ, ਉਹ ਮੈਨੂੰ ਲੱਗਦਾ ਕਿ ਆਰਾਮ ਨਾਲ ਤੁਸੀਂ ਜਿਹੜੇ ਸਵਾਲ ਕਰ ਸਕਦੇ ਸੀ। ਠੀਕ ਹੈ ਜੀ। ਔਰ ਮਾਸਟਰ ਕੇਡਰ ਦੇ ਨੋਟੀਫਿਕੇਸ਼ਨ ਦੀ ਗੱਲ ਕਰੀਏ, ਨਰੋਤਮ ਬਰਾੜ ਦੀ, ਉਹ ਹਾਲੇ ਤੱਕ ਪਹਿਲਾਂ ਲੈਕਚਰ ਕੈਡਰ ਆਊਗਾ, ਫਿਰ ਮਾਸਟਰ ਕੇਡਰ ਦੀ ਜਿਹੜੀ ਗੱਲ ਹੋਊਗੀ। ਜਿਹੜੇ ਜਿਹੜੇ ਵਿਦਿਆਰਥੀ U G C NET ਦਾ ਪੇਪਰ ਦੇ ਕੇ ਆਏ ਆ, ਭਾਵੇਂ ਉਹ ਵੀਡੀਓ ਦੇਖ ਰਹੇ ਨੇ, ਇੱਕ ਵਾਰੀ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਸਵਾਲ ਜਾਂ ਫਿਰ ਪੇਪਰ ਤੁਹਾਨੂੰ ਕਿਵੇਂ ਦਾ ਮਿਲਿਆ। ਬਿਲਕੁਲ ਬਿਲਕੁਲ ਸੂਫੀ ਕਾਵਿ ਦੇ ਵਿੱਚ ਅਮਨਦੀਪ ਜੀ ਸੀਰੀਅਲ ਆਰਡਰ ਪੁੱਛਿਆ ਗਿਆ। ਇਸ ਤੋਂ ਇਲਾਵਾ ਜੇ ਤੁਹਾਨੂੰ ਕੋਈ ਸਵਾਲ ਮੇਰੀ ਨਜ਼ਰ 'ਚ ਨਹੀਂ ਹੈ, ਤੁਸੀਂ ਮੈਨੂੰ ਦੱਸ ਸਕਦੇ ਹੋ। ਵਿਆਕਰਨ ਇਸ ਵਾਰੀ ਪਹਿਲੀ ਵਾਰੀ ਜ਼ਿਆਦਾ ਡੀਪਲੀ ਜਿਹੜੀ ਹੈ ਟੱਚ ਕੀਤੀ ਗਈ ਹੈ। ਠੀਕ ਹੈ ਜੀ। ਔਰ ਜੇ ਅਸੀਂ ਸਾਹਿਤ ਸ਼ਾਸਤਰ ਦੀ ਗੱਲ ਕਰੀਏ, ਮੰਮਟ ਹੁਣਾਂ ਦੀ ਗੱਲ ਕਰੀਏ, ਭਾਮੀਆਂ, ਤਾਂ ਇਹਨਾਂ ਦੇ ਵਿੱਚੋਂ ਵੀ ਬੇਸਿਕ ਮੈਨੂੰ ਲੱਗਦਾ ਸਵਾਲ ਸੀਗਾ, ਜ਼ਿਆਦਾ ਔਖੀ ਸਵਾਲ ਨਹੀਂ ਸੀ ਇਹਨਾਂ ਦੇ ਵਿੱਚੋਂ ਪੁੱਛਿਆ ਗਿਆ। ਔਰ ਓਵਰਆਲ ਜੇ ਕੱਟ ਆਫ ਦੀ ਜੇ ਮੈਂ ਗੱਲ ਕਰਾਂ, ਕਿਉਂਕਿ ਬੱਚਿਆਂ ਦਾ ਇਹ ਕਹਿਣਾ ਹੈ ਕਿ ਜਿਹੜਾ ਫਸਟ ਪੇਪਰ ਹੈ ਉਹਨਾਂ ਦਾ ਸਹੀ ਨਹੀਂ ਹੋਇਆ ਤੇ ਸੈਕਿੰਡ ਪੇਪਰ ਦੇ ਵਿੱਚੋਂ ਸਟਿਲ ਕਨਫਿਊਜ਼ਡ ਵੀ ਹੈ, ਸੈਟੀਸਫਾਈਡ ਨਹੀਂ, ਕਿਉਂਕਿ ਜਿਹੜਾ ਇਤਿਹਾਸਿਕ ਕਾਲਕ੍ਰਮ ਹੁੰਦੇ ਆ ਇਹ ਥੋੜਾ ਜਿਹਾ ਔਖਾ ਕਰ ਦਿੰਦੇ ਆ। ਤਾਂ ਉਹਦੇ ਨਾਲ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਐਕਸਪੈਕਟਡ ਕੱਟ ਆਫ ਆਪਾਂ ਓਵਰਆਲ ਮਿਲਾ ਕੇ ਚੱਲਦੇ ਹਾਂ, ਜੇ ਜਨਰਲ ਦੀ ਗੱਲ ਕਰੀਏ ਤਾਂ ਆਪਾਂ ਇੱਕ ਸੌ ਸੱਠ ਪਲੱਸ ਰੱਖਦੇ ਹਾਂ ਨੈਟ ਦੀ, ਨੈਟ ਦੀ ਇੱਕ ਸੌ ਸੱਠ ਪਲੱਸ ਰੱਖਦੇ ਹਾਂ। ਜੇ O B C ਦੀ ਗੱਲ ਕਰ ਦਈਏ ਤਾਂ O B C ਆਪਾਂ ਅਪਰੋਕਸੀਮੇਟ ਇੱਕ ਸੌ ਛਪੰਜਾ ਪਲੱਸ ਰੱਖਦੇ ਹਾਂ ਨੈਟ ਦੀ। ਔਰ ਜੇ S C category ਦੀ ਗੱਲ ਕਰੀਏ ਤਾਂ ਆਰਾਮ ਨਾਲ ਇੱਕ ਸੌ ਚਾਲੀ ਟੂ ਇੱਕ ਸੌ ਬਾਵਨ ਦੇ ਅਰਾਊਂਡ ਆਪਾਂ S C ਦੀ ਰੱਖਦੇ ਹਾਂ। E W S ਦੀ ਜੇ ਅਸੀਂ ਗੱਲ ਕਰ ਲਈਏ ਤਾਂ ਅਗੇਨ ਇਹਨਾਂ ਦਾ ਇੱਕ ਸੌ ਅਠਾਹਠ ਟੂ ਇੱਕ ਸੌ ਸੱਠ ਜਾਂ ਇੱਕ ਸੌ ਸੱਠ ਪਲੱਸ ਵੀ ਮੈਂ ਕਿਹਾ ਕਿ ਇੱਕ ਸੌ ਸੱਠ ਤੋਂ ਇੱਕ ਸੌ ਚੁਰੰਜਾ ਵੀ ਹੋ ਸਕਦੀ ਹੈ। ਜੇ J R F ਦੀ ਗੱਲ ਆਪਾਂ ਕਰ ਲਈਏ, ਜੇ ਜੇ ਸਾਰੇ ਜਿਹੜੇ ਟ੍ਰੈਂਡਸ ਜਿਹੜੀਆਂ ਵੀ ਮੇਰੇ ਵਿਦਿਆਰਥੀ ਸਾਹਿਬਾਨ ਪੇਪਰ ਦੇਣ ਗਏ ਸੀ, ਉਹਨਾਂ ਦੇ ਐਕਸਪੀਰੀਅੰਸ ਦੇ ਅਕੋਰਡਿੰਗ ਮੈਂ ਗੱਲ ਕਰ ਰਿਹਾ, ਉਹਨਾਂ ਦਾ ਕੀ ਕਹਿਣਾ ਸੀਗਾ। ਠੀਕ ਹੈ ਜੀ। J R F ਦੀ ਜੇ ਗੱਲ ਕਰੀਏ ਤਾਂ U G C NET general ਦੇ ਵਿੱਚ U G C ਦੀ ਜਿਹੜੀ ਕੱਟ ਆਫ ਆ ਇੱਕ ਸੌ ਸੱਠ ਅੱਠ ਟੂ ਇੱਕ ਸੌ ਬਹੱਤਰ ਤੱਕ ਜਾ ਸਕਦੀ ਹੈ ਜਨਰਲ ਦੀ, ਠੀਕ ਹੈ। ਈ ਡਬਲਯੂ ਐਸ ਦੀ ਅਸੀਂ ਜੇ ਗੱਲ ਕਰੀਏ ਤਾਂ ਅਗੇਨ ਇੱਕ ਸੌ ਚੁਰੰਜਾ ਟੂ ਇੱਕ ਸੌ ਅੜਸਠ ਦਾ ਗ੍ਰਾਫ ਤੱਕ ਰਹੂਗਾ। ਇਸ ਤੋਂ ਬਾਅਦ ਐਸ ਸੀ ਦੀ ਜੇ ਗੱਲ ਕਰੀਏ ਤਾਂ ਇੱਕ ਸੌ ਛਪੰਜਾ ਤੋਂ ਲੈ ਕੇ ਆਰਾਮ ਨਾਲ ਇੱਕ ਸੌ ਸੱਠ ਤੱਕ ਆਪਾਂ ਮਾਰਜਨ ਲੈ ਕੇ ਚੱਲਦੇ ਹਾਂ। ਤਾਂ O B C ਦੀ ਜੇ ਕੱਟ ਆਫ ਦੀ ਗੱਲ ਕਰ ਲੈਂਦੇ ਹਾਂ ਆਪਾਂ, ਤਾਂ ਉਹ ਅਪਰੋਕਸੀਮੇਟਲੀ ਆਪਣੇ ਕੋਲ ਇੱਕ ਸੌ ਬਾਹਠ ਟੂ ਇੱਕ ਸੌ ਬਾਸਠ ਤੱਕ ਜਾਣ ਦੇ, ਇੱਕ ਮਿੰਟ, ਇੱਕ ਸੌ ਚਾਲੀ ਇੱਕ ਸੌ ਅੜਸਠ ਪਲੱਸ ਜਾਣ ਦੀ ਜਿਹੜੀ ਆ ਆਸ਼ੰਕਾ ਲੱਗ ਰਹੀ ਹੈ। ਤਾਂ ਇਹ ਜਿਹੜੇ ਟ੍ਰੈਂਡ ਆ, ਜਿੰਨੇ ਮੈਨੂੰ ਫੋਨ ਕਾਲਸ ਆਏ ਨੇ ਜਾਂ ਜਿੰਨੇ ਵੀ ਵਿਦਿਆਰਥੀਆਂ ਦੇ ਜਿਹੜੇ ਸਵਾਲ ਨੇ, ਉਹਨਾਂ ਦੇ ਅਕੋਰਡਿੰਗ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਹਾਂ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਪਲੀਜ਼ ਇੱਕ ਵਾਰੀ ਤੁਸੀਂ ਆਪਦੇ ਵਿਊ ਜ਼ਰੂਰ ਦਿਓ ਕਿ ਕਿਵੇਂ ਦਾ ਤੁਹਾਡਾ ਪੇਪਰ ਹੋਇਆ ਤੇ ਕਿਵੇਂ ਦੇ ਜਿਹੜਾ ਤੁਹਾਡਾ ਐਕਸਪੀਰੀਅੰਸ ਸੀਗਾ, ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ। ਤੇ ਲਗਾਤਾਰ ਕਲਾਸਿਸ ਲੱਗਦੀਆਂ ਨੇ ਪੰਜਾਬੀ ਤਾਲੀਮ ਦੇ ਉੱਪਰ, ਤੁਸੀਂ ਜ਼ਰੂਰ ਜੁਆਇਨ ਕਰੋ ਮੇਰੇ ਨਾਲ ਆਨਲਾਈਨ ਸੈਸ਼ਨਸ ਦੇ ਵਿੱਚ। ਬੈਚ ਵੀ ਸ਼ੁਰੂ ਹੋਣ ਜਾ ਰਿਹਾ ਜੀ U G C NET ਦਾ ਦਸੰਬਰ ਦੇ ਲਈ, ਤਾਂ ਤੁਸੀਂ ਐਨਰੋਲ ਕਰ ਸਕਦੇ ਹੋ। ਬਾਕੀ ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਥੋੜ੍ਹੇ ਜਿਹਾ ਰਿਲੈਕਸ ਹੋਵੋ ਦੋ ਕੁ ਦਿਨ, then ਫਿਰ ਥੋਰਲੀ ਪੜ੍ਹਨਾ ਸ਼ੁਰੂ ਕਰੀਏ ਤੇ ਇਸ ਪੇਪਰ ਦੇ ਵਿੱਚੋਂ ਆਪਾਂ ਸਿੱਖਣਾ ਆ ਕਿ ਕਿਹੜੀਆਂ ਕਿਹੜੀਆਂ ਕਮੀਆਂ ਸਾਡੇ 'ਚ ਰਹਿ ਗਈਆਂ ਸੀਗੀਆਂ, ਕਿਹੜੀਆਂ ਕਿਹੜੀਆਂ ਆਪਾਂ ਦੂਰ ਕਰਨੀਆਂ।